ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਅੱਜ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ B K U ਉਗਰਾਹਾਂ ਜਥੇਬੰਦੀ ਦੇ ਵੱਲੋਂ ਜਿਹੜਾ ਕਿ ਬੀਤੇ ਕੱਲ ਤੋਂ ਹੀ ਮੋਰਚਾ ਲਗਾਇਆ ਹੋਇਆ, ਜੋ ਕਿ ਪੰਜ ਸਤੰਬਰ ਤੱਕ ਜਾਰੀ ਰਹੇਗਾ। ਇੱਥੋਂ ਤੱਕ ਕਿ ਦੂਜੇ ਪਾਸੇ ਐਸਕੇਐਮ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਵੀ ਅੱਜ ਸੈਕਟਰ ਚੌਂਤੀ ਦੇ ਵਿੱਚ ਜਿਹੜੀ ਕਿ ਮਹਾਪੰਚਾਇਤ ਕੀਤੀ ਜਾ ਰਹੀ ਹੈ। ਤਾਂ ਕੁਝ ਹੀ ਸਮੇਂ ਬਾਅਦ ਜਿਹੜਾ ਕਿ B K U ਉਗਰਾਹਾਂ ਜਥੇਬੰਦੀ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਵਿਧਾਨ ਸਭਾ ਵੱਲ ਕੂਚ ਕੀਤਾ ਜਾਵੇਗਾ। ਤਾਂ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਫੋਨ ਲਾਈਨ ਤੇ ਮੇਰੇ ਸਹਿਯੋਗੀ ਜੁੜ ਚੁੱਕੇ ਨੇ, ਜਿਹੜੇ ਕਿ ਪਲ ਪਲ ਦੀ ਅਪਡੇਟ ਸਾਡੇ ਨਾਲ ਸਾਂਝੀ ਕਰ ਰਹੇ ਨੇ ਗਰਾਊਂਡ ਜ਼ੀਰੋ ਤੋਂ। ਨੀਲ ਕਮਲ ਜੀ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਨੀਲ ਕਮਲ ਜੀ, ਕੀ ਕਹਿਣਾ ਚਾਹੋਗੇ, ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਧਾਨ ਸਭਾ ਵੱਲ ਕੂਚ ਕੀਤਾ ਜਾਣਾ ਹੈ?
ਜੀ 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 ਬਿਲਕੁਲ ਬਿਲਕੁਲ, ਜਿਹੜੇ ਕਿਸਾਨ ਇਕੱਠੇ ਹੋਏ ਨੇ ਅੱਜ ਚੰਡੀਗੜ੍ਹ ਦੇ ਵਿੱਚ, ਉਗਰਾਹਾਂ ਤੇ ਮਜ਼ਦੂਰ ਜਿਹੜੇ ਸੰਘਰਸ਼ ਸਮਿਤੀ ਹੈਗੀ ਹੈ, ਉਹਨਾਂ ਵੱਲੋਂ ਜਿਹੜਾ ਹੈਗਾ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ।
ਹੂੰ ਜੀ
ਜਿਹੜਾ ਕਿ ਇਹਨਾਂ ਦੀ ਜਿਹੜੀ ਗੱਲ ਹੈਗੀ ਆ, ਮੰਗ ਹੈਗੀ ਆ, ਉਹ ਇੱਕ ਕਿਸਾਨ ਖੇਤੀ ਨੀਤੀ ਨੂੰ ਲੈ ਕੇ ਹੈ ਕਿ ਜਿਸ ਤਰੀਕੇ ਦੇ ਨਾਲ ਵੱਖ-ਵੱਖ ਨੀਤੀਆਂ ਬਣਦੀਆਂ ਨੇ, ਉਸ ਤੋਂ ਲੈ ਕੇ ਨੀਤੀ ਵੀ ਜਿਹੜੀ ਹੈ ਇੱਕ ਬਣੇ ਤਾਂ ਕਿ ਇੱਕ ਪਤਾ ਹੋਵੇ ਕਿ ਕੀ ਕਰਨਾ ਹੈ।
ਹੂੰ
ਜੇ ਕਿਸਾਨ ਖੇਤੀ ਕਰਦੇ ਨੇ ਉਸ ਨੂੰ ਲੈ ਕੇ ਤਾਂ ਨੀਤੀਆਂ, ਜਾਂ ਫਿਰ ਫਸਲ ਦਾ ਖਰਾਬਾ ਹੁੰਦਾ ਉਸ ਨੂੰ ਲੈ ਕੇ, ਜਾਂ ਫਿਰ ਕਿਸਾਨ ਜਦੋਂ ਖੇਤੀ ਕਰਦੇ ਨੇ ਕਿਹੜੀਆਂ ਕਿਹੜੀਆਂ ਫਸਲਾਂ ਹੁੰਦੀਆਂ ਨੇ, ਜਿਵੇਂ ਕਿ ਪਤਾ ਹੀ ਹੈ ਤੁਹਾਨੂੰ ਕਿ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ ਕਿਸਾਨ ਹਾਲੇ ਵੀ ਸੰਘਰਸ਼ ਕਰ ਰਹੇ ਨੇ।
ਹੂੰ ਜੀ
ਤੇ ਇਹਨਾਂ ਸਭ ਮੰਗਾਂ ਨੂੰ ਲੈ ਕੇ ਜਿਹੜਾ ਹੈ ਇੱਕ ਪਾਸੇ ਦਾ ਜਿਹੜਾ ਹੈਗੇ ਆ B K U ਉਗਰਾਹਾਂ ਵੱਲੋਂ ਜਿਹੜਾ ਹੈਗਾ ਉਹ ਮੋਰਚਾ ਲਗਾਇਆ ਗਿਆ ਪੰਜ ਸਤੰਬਰ ਤੱਕ ਦਾ।
ਬਿਲਕੁਲ। ਹੂੰ ਜੀ
ਤੁਹਾਨੂੰ ਦੱਸ ਦਈਏ ਕਿ ਅੱਜ ਜਿਹੜਾ ਹੈਗਾ ਵਿਧਾਨ ਸਭਾ ਦਾ ਪਹਿਲਾ ਸੈਸ਼ਨ ਹੈ।
ਹੂੰ
ਹਾਲਾਂਕਿ ਕੋਸ਼ਿਸ਼ ਕੀਤੀ ਜਾਵੇਗੀ ਵਿਧਾਨ ਸਭਾ ਵੱਲ ਕੂਚ ਕਰਨ ਦੀ, ਤੇ ਉੱਥੇ ਜਿਹੜਾ ਹੈ ਇੱਕ ਤਰੀਕੇ ਦੇ ਨਾਲ ਸਰਕਾਰ ਨੂੰ ਇੱਕ ਮੰਗ ਪੱਤਰ ਦਿੱਤਾ ਜਾਵੇਗਾ। ਤੁਹਾਨੂੰ ਪਤਾ ਹੈ ਕਿ ਤਿੰਨ ਦਿਨ ਦਾ ਵਿਧਾਨ ਸਭਾ ਸੈਸ਼ਨ ਹੈ, ਚਾਰ ਤਰੀਕ ਨੂੰ ਜਿਹੜਾ ਹੈ ਉਹ ਸੰਪੰਨ ਹੋਵੇਗਾ।
ਹੂੰ ਜੀ
ਉਸ ਤੋਂ ਬਾਅਦ ਪੰਜ ਤਰੀਕ ਤੱਕ ਜਿਹੜਾ ਹੈ ਉਹ ਵੇਟ ਕਰਨ ਦੀ ਤਿਆਰੀ ਹੈ ਕਿ ਸਰਕਾਰ ਅੱਜ ਜਾਂ ਫਿਰ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਇਹ ਇਹਨਾਂ ਦੀਆਂ ਮੰਗਾਂ ਜਾਂ ਜਿਹੜੀਆਂ ਇਹ ਮੰਗਾਂ ਰੱਖਦੇ ਨੇ ਜਾਂ ਜਿਹੜੀ ਇਹ ਗੱਲ ਕਹਿੰਦੇ ਨੇ ਖੇਤੀ ਨੀਤੀ ਨੂੰ ਲੈ ਕੇ, ਉਸ ਦੇ ਉੱਤੇ ਕੀ ਵਿਚਾਰ ਕਰਦੀ ਹੈ, ਕੀ ਚਰਚਾ ਕਰਦੀ ਹੈ, ਜਾਂ ਫਿਰ ਅੱਗੋਂ ਸਰਕਾਰ ਵੱਲੋਂ ਕੀ ਫੀਡਬੈਕ ਆਉਂਦਾ, ਜਾਂ ਫਿਰ ਇਹਨਾਂ ਲਈ ਕੀ ਫੈਸਲੇ ਲਏ ਜਾਂਦੇ ਨੇ, ਉਸ ਦਾ ਇੰਤਜ਼ਾਰ ਕੀਤਾ ਜਾਵੇਗਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਜਿਹੜਾ ਹੈਗਾ ਪੰਜ ਤਰੀਕ ਨੂੰ ਫਿਰ ਚਾਰ ਤੋਂ ਬਾਅਦ ਅਗਲੀ ਮੀਟਿੰਗ ਕੀਤੀ ਜਾਵੇਗੀ, ਕੀ ਰਣਨੀਤੀ ਬਣਾਈ ਜਾਵੇਗੀ ਕਿ ਆਖਰ ਕਰਨਾ ਕੀ ਹੈ।
ਹੂੰ
ਜੇਕਰ ਜੇ ਆਪਾਂ ਐਸਕੇਐਮ ਦੀ ਗੱਲ ਕਰੀਏ, ਜਿਹਨੂੰ ਇੱਕ ਤਾਂ ਐਸਕੇਐਮ ਜਿਹੜਾ ਕਿ ਸ਼ੰਭੂ ਬਾਰਡਰ ਤੇ ਬੈਠਾ ਹੋਇਆ ਉਹ ਗੈਰ ਰਾਜਨੀਤਿਕ ਹੈ।
ਹੂੰ ਜੀ
ਐਸਕੇਐਮ ਜੇ ਰਾਜੇਵਾਲ ਉਹਨਾਂ ਦੀ ਗੱਲ ਕਰੀਏ ਤਾਂ ਉਹ ਇਸ ਨੂੰ ਇੱਕ ਤਰੀਕੇ ਨਾਲ ਰਾਜਨੀਤਿਕ ਵੀ ਕਿਹਾ ਕਿਹਾ ਜਾਂਦਾ ਹੈ ਕਿਉਂਕਿ ਇਲੈਕਸ਼ਨ ਲੜੇ ਗਏ ਸੀ।
ਜੀ।
ਆਪਾਂ ਹੁਣ ਗੱਲ ਕਰੀਏ ਕਿ ਉਹਨਾਂ ਵੱਲੋਂ ਵੀ ਇੱਧਰ ਦੂਸਰੇ ਪਾਸੇ ਜਿਹੜੀ ਆ ਮਹਾਪੰਚਾਇਤ ਸੱਦੀ ਗਈ ਹੈ, ਉਸ ਨੂੰ ਲੈ ਕੇ ਵੀ ਵੱਡੇ ਪੱਧਰ ਦੇ ਉੱਤੇ ਜਿਹੜੇ ਕਿਸਾਨ ਆਗੂ ਨੇ ਉਹ ਪਹੁੰਚੇ ਪਹੁੰਚ ਰਹੇ ਨੇ ਤੇ ਅੱਜ ਦੀ ਅਹਿਮ ਮੀਟਿੰਗ ਜਿਹੜੀ ਆ ਉਹ ਕਿਸਾਨ ਪੰਚਾਇਤ ਦੀ ਵੀ ਰਹੇਗੀ।
ਹੂੰ
ਤਾਂ ਵੱਖ-ਵੱਖ ਮੁੱਦਿਆਂ ਦੇ ਉੱਤੇ ਦੇਖੋ ਜੀ
chandigarh ਪ੍ਰਸ਼ਾਸਨ ਦੇ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ? ਬੈਰੀਕੇਡਿੰਗ ਕੀਤੀ ਗਈ ਹੈ, ਕਿਉਂਕਿ ਕੁਝ ਸਮੇਂ ਬਾਅਦ ਜਿਹੜੇ ਕਿ ਕਿਸਾਨ ਜਥੇਬੰਦੀਆਂ ਨੇ ਉਹ ਵਿਧਾਨਸਭਾ ਵੱਲ ਕੂਚ ਕਰਨਗੀਆਂ, ਤਾਂ ਕੀ ਲੱਗਦਾ ਹੈ ਕਿ ਕੀ ਪ੍ਰਬੰਧ ਕੀਤੇ ਗਏ ਨੇ?
ਦੇਖੋ ਪ੍ਰਬੰਧਾਂ ਦੀ ਜਿੱਥੇ ਤੱਕ ਆਪਾਂ ਗੱਲ ਕਰੀਏ ਤੇ ਕੱਲ੍ਹ ਹੀ ਜਿਹੜੀ ਹੈ chandigarh ਪੁਲਿਸ ਨੇ ਜਿਹੜੀ ਹੈ ਇੱਕ ਐਡਵਾਈਜ਼ਰੀ ਜਿਹੜੀ ਹੈ ਉਹਦੇ ਲਈ ਜਾਰੀ ਕਰ ਦਿੱਤੀ ਸੀ ਕਿ ਟ੍ਰੈਫਿਕ ਦੇ ਲਈ ਜੇਕਰ ਲੋਕ chandigarh ਦੇ ਵਿੱਚ ਆਉਂਦੇ ਨੇ ਤਾਂ ਕਿੱਥੋਂ ਕਿੱਥੋਂ ਉਹਨਾਂ ਨੂੰ ਗੁਜ਼ਰਨਾ ਹੋਵੇਗਾ।
ਹੂੰ
ਹਾਲਾਂਕਿ ਕਿਸਾਨਾਂ ਦੇ ਲਈ ਜਿਹੜੀ ਹੈਗੀ ਆ ਸੈਕਟਰ ਤੇਤੀ ਦੇ ਵਿੱਚ ਜਿਹੜੀ ਆ ਉਹ ਪਾਰਕਿੰਗ ਬਣਾਈ ਗਈ ਹੈ। ਇਸ ਤੋਂ ਇਲਾਵਾ ਵੱਖ-ਵੱਖ ਰੂਟ ਜਿਹੜੇ ਨੇ ਉਹ ਡਾਈਵਰਟ ਕੀਤੇ ਗਏ ਨੇ। ਜਿੱਥੋਂ ਤੱਕ ਇਹ ਜਾਣਕਾਰੀ ਮਿਲ ਰਹੀ ਹੈ ਕਿ ਵਿਧਾਨਸਭਾ ਦੀ ਜਿੱਥੋਂ ਤੱਕ ਗੱਲ ਹੈਗੀ ਆ, ਕਿਸਾਨਾਂ ਦੇ ਮਿਲਣ ਦੀ ਗੱਲ ਹੈਗੀ ਆ, ਉਸ ਨੂੰ ਲੈ ਕੇ ਸ਼ਾਇਦ ਕੁਝ ਮੈਂਬਰਾਂ ਨੂੰ ਜਿਹੜਾ ਹੈਗਾ ਉਹ ਮਿਲਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ ਜਾਂ ਅੱਗੇ ਜਾਣ ਦੀ ਇਜਾਜ਼ਤ।
ਜੀ ਇਹ ਵੀ ਕਿਹਾ ਜਾ ਰਿਹਾ ਨੀਲਕਮਲ ਜੀ ਕਿ ਸਿਰਫ ਗਿਆਰਾਂ ਮੈਂਬਰਾਂ ਨੂੰ ਹੀ ਮਿਲਣ ਦੀ ਇਜਾਜ਼ਤ ਦਿੱਤੀ ਗਈ ਹੈ, ਵਿਧਾਨਸਭਾ ਵੱਲ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ।
ਜੀ ਜੀ ਬਿਲਕੁਲ, ਗਿਆਰਾਂ ਮੈਂਬਰਾਂ ਨੂੰ ਹੀ ਜਿਹੜੀ ਹੈ ਉਹ ਵਿਧਾਨਸਭਾ ਜਾਣ ਦੀ ਇਜਾਜ਼ਤ ਦਿੱਤੀ ਗਈ ਹੈ ਤੇ ਬਾਕੀ ਜਿਹੜੇ ਹੈਗੇ ਆ ਉਹਨਾਂ ਨੂੰ ਉੱਥੇ ਹੀ ਰੋਕਿਆ ਜਾਵੇਗਾ ਜਿੱਥੇ ਕਿ ਉਹਨਾਂ ਨੇ ਪ੍ਰਬੰਧ ਕੀਤਾ ਹੋਇਆ, ਜਿੱਥੇ ਉਹਨਾਂ ਨੂੰ ਇੱਕ ਗਰਾਊਂਡ ਦਿੱਤੀ ਗਈ ਹੈ ਜਿੱਥੇ ਕਿਸਾਨ ਇਸ ਵੇਲੇ ਇਕੱਠੇ ਹੋਏ ਹੋਏ ਨੇ।
ਹੂੰ
ਤਾਂ
ਪੁਲਿਸ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਕੋਈ ਮੀਟਿੰਗ ਹੋਈ ਹੈ, ਕੋਈ ਗੱਲਬਾਤ ਹੋਈ ਹੈ? ਕੀ ਲੱਗਦਾ ਕੁਝ ਹੱਲ ਨਿਕਲਿਆ?
ਦੇਖੋ ਜੀ, ਕੱਲ ਵੀ chandigarh ਪ੍ਰਸ਼ਾਸਨ ਦੇ ਨਾਲ ਜਿਹੜੀ ਹੈ ਕਿਸਾਨਾਂ ਦੀ ਮੀਟਿੰਗ ਹੋਈ ਸੀਗੀ, ਉਸ ਨੂੰ ਲੈ ਕੇ ਕੂਚ ਕਰਨ ਦੀ ਗੱਲ ਕਹੀ ਸੀ ਤਾਂ ਪ੍ਰਸ਼ਾਸਨ ਨੇ ਕਾਫੀ ਉਹਨਾਂ ਨਾਲ ਨੈਗੋਸ਼ੀਏਟ ਵੀ ਕੀਤਾ ਸੀਗਾ। ਹੁਣ ਵੀ ਜਦੋਂ ਕਿਸਾਨ ਫਿਲਹਾਲ ਵਿਧਾਨਸਭਾ ਵੱਲ ਜਾਣ ਦੀ ਤਿਆਰੀ ਕਰ ਰਹੇ ਨੇ ਤੇ ਲੱਗਦਾ ਹੈ ਕਿ ਉਸ ਤੋਂ ਪਹਿਲਾਂ ਸ਼ਾਇਦ ਹੋ ਸਕਦਾ ਹੈ ਕਿ ਪ੍ਰਸ਼ਾਸਨ ਵੱਲੋਂ ਜ਼ਰੂਰ ਕੋਸ਼ਿਸ਼ ਕੀਤੀ ਜਾਵੇ ਕਿ ਕਿਸਾਨਾਂ ਨਾਲ ਜਿਹੜੀ ਆ ਮੀਟਿੰਗ ਕੀਤੀ ਜਾਵੇ, ਮਨਾਇਆ ਜਾਵੇ, ਜਿਸ ਤਰੀਕੇ ਦਾ ਜਿਹੜਾ ਇੱਥੇ ਇਸ ਮਤਲਬ ਕਿ ਵਿਵਸਥਾ, ਕਿਉਂਕਿ ਜਦੋਂ ਵੱਡੇ ਪੱਧਰ ਦੇ ਉੱਤੇ ਲੋਕ ਇਕੱਠੇ ਹੋ ਜਾਂਦੇ ਨੇ ਤੇ ਜਿਹੜਾ ਫ੍ਰੀ ਫੇਅਰ ਸ਼ਹਿਰ ਹੈਗਾ, ਟ੍ਰੈਫਿਕ ਨਿਰਵਿਘਨ ਚੱਲਦੀ ਹੈ, ਉੱਥੇ ਜ਼ਰੂਰ ਵਿਵਧਾਨ ਪੈਂਦਾ ਹੈ, ਮਤਲਬ ਕਿ ਰੁਕਾਵਟ ਆਉਂਦੀ ਹੈ।
ਹੂੰ
ਤੇ ਇਸ ਨੂੰ ਲੈ ਕੇ ਜ਼ਰੂਰ ਪ੍ਰਸ਼ਾਸਨ ਦੀ ਕੋਸ਼ਿਸ਼ ਰਹੇਗੀ ਕਿ ਕਿਸਾਨਾਂ ਨਾਲ ਫੇਰ ਮੀਟਿੰਗ ਕੀਤੀ ਜਾਵੇ, ਫੇਰ ਜਿਹੜਾ ਹੈਗਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ ਜਾਂ ਉਹਨਾਂ ਨੂੰ ਮਨਾਇਆ ਜਾਵੇ। ਪਰ ਤੁਹਾਨੂੰ ਪਤਾ ਹੀ ਹੈ ਕਿ ਕਿਸਾਨ ਜਿਹੜੇ ਨੇ ਪਰਿਵਾਰਾਂ ਦੇ ਨਾਲ ਆਪਣਾ ਰਾਸ਼ਨ ਲੈ ਕੇ ਪੰਜ ਤਰੀਕ ਤੱਕ ਦਾ ਪੱਕਾ ਮੋਰਚਾ ਲਾ ਕੇ ਲਾਉਣ ਦੀ ਐਲਾਨ ਕਰਕੇ ਇੱਥੇ ਪਹੁੰਚੇ ਹੋਏ ਨੇ।
ਹੂੰ
ਸੋ ਕਿਸਾਨ ਤਾਂ ਹੁਣ ਪੰਜ ਤਰੀਕ ਤੱਕ ਡਟੇ ਹੋਏ ਨੇ। ਹੁਣ ਦਾਰੋਮਦਾਰ ਡਿਪੈਂਡ ਕਰਦਾ ਹੈ ਕਿ ਸਰਕਾਰ ਵੱਲੋਂ ਕਿੱਦਾਂ ਦਾ ਫੈਸਲਾ ਆਉਂਦਾ ਜਾਂ ਉਧਰੋਂ ਉਹਨਾਂ ਨੂੰ ਕੀ ਆਸ਼ਵਾਸਨ ਮਿਲਦਾ, ਉਸ ਤੋਂ ਬਾਅਦ ਅੱਗੇ ਕਿਸਾਨਾਂ ਦੀ ਕੀ ਰਣਨੀਤੀ ਰਹਿੰਦੀ ਹੈ, ਇਹ ਫਿਲਹਾਲ ਦੇਖਣਾ ਹੋਵੇਗਾ।
ਜੀ, ਸੈਕਟਰ ਚੌਂਤੀ ਜਿਹੜਾ ਕਿ chandigarh ਦਾ ਇੱਕ ਸੈਂਟਰ ਏਰੀਆ ਹੈ, ਜਿਸ ਦੇ ਵਿੱਚ ਕਿ ਜਿਹੜੇ ਕਿ ਸਕੂਲ ਕਾਲਜ ਵੀ ਨੇ, ਅਫਸਰ ਸਾਹਿਬਾਨ ਵੀ ਨੇ, ਕੀ ਲੱਗਦਾ ਹੈ ਕਿ ਉਹਨਾਂ ਦੀ ਜਿਹੜੀ ਕਿ ਖਾਸ ਕੀ ਪ੍ਰਬੰਧ ਕੀਤੇ ਗਏ ਨੇ ਉਹਨਾਂ ਲਈ?
ਬਿਲਕੁਲ ਬਿਲਕੁਲ ਸੈਂਟਰ ਪੁਆਇੰਟ ਮੰਨਿਆ ਜਾਂਦਾ ਉਹਨਾਂ ਲਈ। ਦੇਖੋ, ਜਦੋਂ ਪ੍ਰਸ਼ਾਸਨ, ਜਦੋਂ ਕਿਸਾਨਾਂ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ ਲੋਕਾਂ ਦੀ ਗੱਲ ਕਰ ਰਹੇ ਹੋ?
ਜੀ, ਮੈਂ ਲੋਕਾਂ ਦੀ ਗੱਲ ਕਰ ਰਹੀ ਹਾਂ।
ਦੇਖੋ, ਲੋਕਾਂ ਦੇ ਲਈ ਤਾਂ ਖਾਸ ਪ੍ਰਬੰਧ ਇਹੀ ਹੈ ਕਿ ਉਹਨਾਂ ਨੇ ਸਪੈਸ਼ਲੀ ਜਿਹੜੀ ਹੈਗੀ ਆ Chandigarh ਦੇ ਲਈ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਇਹਨਾਂ ਰਸਤਿਆਂ ਦਾ ਇਸਤੇਮਾਲ ਨਾ ਕਰੋ, ਤੁਸੀਂ ਇੱਥੇ ਨਾ ਜਾਵੋ।
ਹੂੰ
ਪ੍ਰਸ਼ਾਸਨ ਨੇ ਕੱਲ ਹੀ ਇੱਕ ਬਕਾਇਦਾ ਇੱਕ ਰੋਡ ਮੈਪ, ਰੂਟ ਮੈਪ, ਨਕਸ਼ਾ ਵੀ ਜਿਹੜੀ ਆਪਣੀ ਐਡਵਾਈਜ਼ਰੀ ਦੇ ਵਿੱਚ ਦਿੱਤਾ ਹੋਇਆ ਕਿ ਤੁਸੀਂ ਸੈਕਟਰ ਚੌਂਤੀ ਵੱਲ ਜਾਣਾ ਆ ਜਾਂ ਇੱਧਰੋਂ ਜਾਣਾ ਆ, ਉਧਰ ਜਾਣਾ ਆ, ਤਾਂ ਉਸ ਨੂੰ ਪ੍ਰਸ਼ਾਸਨ ਪੂਰੇ ਤਰੀਕੇ ਨਾਲ ਜਿਹੜੇ ਉਹਨਾਂ ਨੇ ਪ੍ਰਬੰਧ ਕੀਤੇ ਹੋਏ ਨੇ।
ਜੀ ਹੂੰ ਜੀ।
ਇੱਕ ਮੰਗਾਂ ਦੀ ਜਿੱਥੋਂ ਤੱਕ ਵੀ ਗੱਲ ਹੈਗੀ ਹੈ, ਕਿਸਾਨ ਜਿਹੜੇ ਹੈਗੇ ਨੇ, ਜਿਸ ਤਰ੍ਹਾਂ ਕਿ ਹੁਣ ਪਾਣੀ ਜਿਹੜਾ ਆ ਬਾਹਰੀ ਸੂਬਿਆਂ ਨੂੰ ਜਾਂਦਾ, ਰਾਜਸਥਾਨ ਨੂੰ ਜਾਂਦਾ ਹੈ, ਉਸ ਨੂੰ ਲੈ ਕੇ ਰਾਇਲਟੀ ਦਾ ਪ੍ਰਮੁੱਖ ਮੁੱਦਾ ਹੈਗਾ, ਕਿਉਂਕਿ ਪੰਜਾਬ ਤੋਂ ਪਹਿਲਾਂ ਵੀ ਕਿਹਾ ਜਾਂਦਾ ਹੈ ਕਿ ਪਾਣੀਆਂ ਦੀ ਘਾਟ ਹੈ।
ਬਿਲਕੁਲ,
ਇਸ ਤੋਂ ਪਹਿਲਾਂ ਵੀ ਜਦੋਂ ਸਰਕਾਰ ਸੱਤਾ ਦੇ ਵਿੱਚ ਸੀਗੀ, ਉਹ ਜ਼ਰੂਰ ਕਹਿੰਦੀ ਸੀ ਕਿ ਜੇਕਰ ਆਪਾਂ ਰਾਇਲਟੀ ਹੀ ਲੈ ਲਈਏ ਇਹਨਾਂ ਪਾਣੀਆਂ ਦੇ ਉੱਤੇ ਤਾਂ ਵੀ ਜਿਹੜਾ ਹੈ ਕੁਝ ਨਿਕਲ ਸਕਦਾ ਹੈ।
ਹੂੰ ਹੂੰ
ਇਸ ਤੋਂ ਇਲਾਵਾ ਹੁਣ ਜਿਵੇਂ ਖਾਦਾਂ ਦਾ ਮਸਲਾ ਹੈਗਾ ਤੇ ਖਾਦਾਂ ਦੀ ਕਮੀ ਹੋ ਸਕਦੀ ਹੈ, ਉਸ ਨੂੰ ਲੈ ਕੇ ਵੀ ਕਿਸਾਨ ਜਿਹੜੇ ਨੇ ਹਰ ਵਾਰ ਚਿੰਤਿਤ ਹੁੰਦੇ ਨੇ। ਤੋਂ ਵੱਖ ਵੱਖ ਤਰ੍ਹਾਂ ਦੀਆਂ ਕੁਝ ਮੰਗਾਂ ਨੇ ਜਿਹੜੀਆਂ ਕਿਸਾਨ ਜਿਹੜੇ ਨੇ ਉਹ ਲੈ ਕੇ ਅੱਜ ਬੈਠੇ ਨੇ।
ਹੂੰ
ਤੇ ਅੱਜ ਦੀ ਮਹਾਪੰਚਾਇਤ ਦੇ ਵਿੱਚ ਐਸਕੇਐਮ ਕੀ ਫੈਸਲਾ ਕਰਦਾ, ਉਹ ਮਹਾਪੰਚਾਇਤ ਤੋਂ ਬਾਅਦ ਜਿਹੜਾ ਆ ਉਹ ਡਿਸਾਈਡ ਹੋ ਜਾਵੇਗਾ। ਤੇ ਵਿਧਾਨ ਸਭਾ ਤੋਂ ਜਿਹੜੇ ਗਿਆਰਾਂ ਮੈਂਬਰ ਜਾਂਦੇ ਨੇ, ਉਸ ਤੋਂ ਬਾਅਦ ਵਿਧਾਨ ਸਭਾ ਤੋਂ ਕੀ ਕੁਝ ਆਉਂਦਾ ਸਾਹਮਣੇ, ਸਰਕਾਰ ਕੀ ਰੱਖਦੀ ਹੈ ਜਾਂ ਕਿਸਾਨਾਂ ਨੂੰ ਕੀ ਆਸ਼ਵਾਸਨ ਮਿਲਦਾ, ਇਹ ਅੱਜ ਦੇਖਣਾ ਅਹਿਮ ਹੋਵੇਗਾ, ਕਿਉਂਕਿ ਸਾਰੇ ਮੀਡੀਆ ਦੀ ਨਜ਼ਰਾਂ, ਪੂਰੇ ਪੰਜਾਬ ਦੀਆਂ ਨਜ਼ਰਾਂ ਅੱਜ ਇਹਨਾਂ ਕਿਸਾਨਾਂ ਦੇ ਉੱਤੇ ਟਿਕੀਆਂ ਹੋਈਆਂ ਨੇ।
ਹੂੰ ਬਿਲਕੁਲ
ਜੀ।
ਜੀ ਜੀ ਬਹੁਤ ਬਹੁਤ ਸ਼ੁਕਰੀਆ ਨੀਲਕਮਲ ਜੀ ਸਾਡੇ ਨਾਲ ਜੁੜਨ ਦੇ ਲਈ ਤੇ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਚੰਡੀਗੜ੍ਹ ਦੇ ਸੈਕਟਰ ਚੌਂਤੀ ਦੇ ਵਿੱਚ ਜਿਹੜੇ ਕਿ ਹਰ ਕਿਸੇ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਖਾਸ ਕਰ ਦੇਸ਼ ਭਰ ਦੇ ਕਿਸਾਨਾਂ ਦੀਆਂ, ਕਿਉਂਕਿ ਅੱਜ ਐਸਕੇਐਮ ਦੇ ਵੱਲੋਂ ਵੀ ਮਹਾਪੰਚਾਇਤ ਕੀਤੀ ਜਾ ਰਹੀ ਹੈ, ਤਾਂ ਉਧਰ ਹੀ ਦੂਜੇ ਪਾਸੇ ਬੀਤੇ ਕੱਲ ਤੋਂ ਯਾਨੀ ਕਿ ਇੱਕ ਸਤੰਬਰ ਤੋਂ ਬੀਕੇਯੂ ਉਗਰਾਹਾਂ ਜਥੇਬੰਦੀ ਵੀ ਆਪਣਾ ਮੋਰਚਾ ਲਗਾ ਕੇ ਬੈਠੀ ਹੋਈ ਹੈ, ਜਿਨ੍ਹਾਂ ਦੇ ਵੱਲੋਂ ਪੰਜ ਸਤੰਬਰ ਤੱਕ ਇਹ ਮੋਰਚਾ ਲਗਾਉਣ ਦਾ ਐਲਾਨ ਪਹਿਲਾਂ ਹੀ ਕੀਤਾ ਗਿਆ ਸੀ, ਕਿਉਂਕਿ ਦੋ, ਤਿੰਨ ਅਤੇ ਚਾਰ ਸਤੰਬਰ ਤੱਕ ਮੌਨਸੂਨ ਜਿਹੜਾ ਕਿ ਸੈਸ਼ਨ ਚੱਲ ਰਿਹਾ, ਜਿਸ ਦੀ ਕਿ ਅੱਜ ਕਾਰਵਾਈ ਸ਼ੁਰੂ ਹੋਣ ਵਾਲੀ ਹੈ ਦੁਪਹਿਰ ਦੋ ਵਜੇ। ਤਾਂ ਉਸ ਤੋਂ ਬਾਅਦ ਚਾਰ ਸਤੰਬਰ ਤੋਂ ਬਾਅਦ ਕੀ ਜਵਾਬ ਆਉਂਦਾ ਜਿਹੜੇ ਕਿ ਕਿਸਾਨਾਂ ਦੀਆਂ ਮੁੱਖ ਮੰਗਾਂ ਨੇ, ਤਾਂ ਉਸ ਫੈਸਲੇ ਤੇ ਹਰ ਕਿਸੇ ਦੀਆਂ ਜਿਹੜੇ ਕਿ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਕੀ ਰਣਨੀਤੀ ਅਪਣਾਉਣਗੇ, ਕੀ ਉਹਨਾਂ ਦੀਆਂ ਮੰਗਾਂ ਸਰਕਾਰ ਮਨਜ਼ੂਰ ਕਰਦੀ ਹੈ ਜਾਂ ਫਿਰ ਨਹੀਂ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ Chardikla Time TV. ਧੰਨਵਾਦ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।